ਲੈ ਮਿੱਤਰੋ, ਆਹ ਹੈਗਾ ਆਪਣਾ ਕੋਟ ਵਾਲਾ ਬਿਜਲੀ ਘਰ। ਆਹ ਬਾਹਰਲੇ ਪਾਸੇ ਪਾਣੀ ਆ ਇਹਦੇ, ਚਾਰੇ ਪਾਸੇ ਪਾਣੀ ਆ। ਆਹ ਜਿੱਥੇ ਮੇਨ ਆਪਣਾ ਨਾ ਸਰਕਟ ਹਾਊਸ ਹੈਗਾ ਆਹ, ਇਹਦੇ ਅੰਦਰ ਪਾਣੀ ਜਿਹੜਾ ਆ, ਜਿੱਥੋਂ ਕੇਬਲਾਂ ਆਉਂਦੀਆਂ ਨਾ ਬਾਹਰੋਂ, ਇੱਥੋਂ ਆਉਣਾ ਸ਼ੁਰੂ ਹੋ ਗਿਆ। ਇਹ ਥੱਲੇ ਹੁਣ ਮਸ਼ੀਨਾਂ ਦੇ ਪਾਣੀ ਜਿਹੜਾ ਆ ਗਿਆ, ਇਹ ਜੇ ਹੁਣ 2-3 ਕੁ ਇੰਚੀ ਥੱਲੇ ਚੱਲਦਾ ਪਾਣੀ, ਜੇ ਉੱਪਰ ਆ ਗਿਆ ਤਾਂ ਇਹ ਸਾਰੀ ਬਿਜਲੀ ਜਿਹੜੀ ਆ ਬੰਦ ਕਰਨੀ ਪੈ ਜਾਣੀ ਆ। ਸੋ ਇਸ ਕਰਕੇ ਸਾਰੇ ਮੇਰੇ ਵੀਰਾਂ ਭਰਾਵਾਂ ਨੂੰ ਬੇਨਤੀ ਆ, ਜਿੰਨੇ ਕੋਟ ਫਤੂਹੀ ਬਿਜਲੀ ਘਰ ਤੋਂ ਜਿਨ੍ਹਾਂ ਨੂੰ ਬਿਜਲੀ ਦੀ ਸੇਵਾ ਮਿਲਦੀ ਆ, ਵੀ ਆਪਣਾ ਫਰਜ਼ ਬਣਦਾ, ਅਸੀਂ ਜਿੰਨਾ ਕੁ ਹੋ ਸਕਿਆ ਸਾਡੇ ਕੋਲੋਂ ਓਨਾ ਕੁ ਅਸੀਂ ਕੀਤਾ। ਪਾਣੀ ਕੱਢਣ ਲਈ ਆ ਅਸੀਂ ਉੱਦਾਂ ਪੱਖਿਆਂ ਦਾ ਪ੍ਰਬੰਧ ਕੀਤਾ, ਇਹ ਰੱਖ ਦਿੱਤੇ ਆ। ਬੋਰੇ ਵੀ ਜਿੰਨੇ ਕੁ ਹੋ ਸਕੇ ਸਾਡੇ ਕੋਲੋਂ ਉਹ ਲਿਆਂਦੇ ਆ। ਇੱਥੇ ਪਾਣੀ ਬੰਦ ਕਰਾਂਗੇ, ਪਰ ਇਹ ਬਹੁਤਾ ਚਿਰ ਰਹਿਣਾ ਨਹੀਂ ਹੈ। ਇਸ ਕਰਕੇ ਅੱਜ ਦੀ ਰਾਤ ਜਿਹੜੀ ਨਿਕਲ ਜਾਣੀ ਆ, ਕੱਲ੍ਹ ਨੂੰ ਆਪਾਂ ਨੂੰ ਕੁਛ ਨਾ ਕੁਛ ਰਲ ਮਿਲ ਕੇ ਕਰਨਾ ਪੈਣਾ। ਵਿਚਾਰੇ ਬਿਜਲੀ ਵਾਲੇ ਬੰਦੇ ਇਹ ਵੀ ਦੇਖ ਲਓ ਕਿੰਨੀ ਮਿਹਨਤ ਕਰਦੇ ਆ। ਆਪਾਂ ਨੂੰ ਘਰਾਂ 'ਚ ਬੈਠਿਆਂ ਨੂੰ ਪਤਾ ਨਹੀਂ ਲੱਗਦਾ ਵੀ ਆਪਾਂ ਨੂੰ ਬਿਜਲੀ ਕਿੱਦਾਂ ਮਿਲਦੀ ਆ। ਫਿਰ ਜਦੋਂ ਨਹੀਂ ਬਿਜਲੀ ਆਉਣੀ, ਆਪਾਂ ਧਰਨੇ ਲਾਉਣੇ ਆ, ਕਈ ਕੁਛ ਹੀ ਕਰਨਾ, ਇਹਨਾਂ ਦੇ ਵੱਸ ਦੀ ਫਿਰ ਰਹਿ ਵੀ ਨਹੀਂ ਜਾਣੀ। ਸੋ ਮੇਰੀ ਬੇਨਤੀ ਆ ਸਾਰੇ ਵੀਰਾਂ ਨੂੰ, ਅੱਜ ਅਸੀਂ ਤਕਰੀਬਨ ਦੁਪਹਿਰ ਦੇ ਹੀ ਲੱਗੇ ਹੋਏ ਆਂ, ਕੋਈ ਇੱਥੇ ਨਹੀਂ ਆਇਆ, ਕਿਸੇ ਨੇ ਕੋਈ ਖਬਰਸਾਰ ਨਹੀਂ ਲਈ। ਸੋ ਆਪਣਾ ਫਰਜ਼ ਬਣਦਾ ਵੀਰੋ, ਔਖੀ ਘੜੀ ਦੇ ਵਿੱਚ ਆਪਾਂ ਆ ਪਿੱਛੇ ਨੂੰ ਵੀ ਆਉਂਦਾ, ਇੱਧਰੋਂ ਵੀ ਦੋ ਕੇਬਲਾਂ ਕਹਿੰਦੇ, ਉਹ ਜਿਹੜਾ ਪਾਣੀ ਆ ਪਿੱਛੋਂ ਦੀ ਵੀ ਆਉਂਦਾ ਹੈਗਾ। ਸੋ ਜਿੱਥੋਂ ਜਿੱਥੋਂ ਪਾਣੀ ਆਉਂਦਾ, ਉੱਥੇ ਉੱਥੇ ਆਪਾਂ ਨੂੰ ਬੋਰੇ ਬਾਹਰ ਰੱਖ ਕੇ ਨਾ, ਰੇਤੇ ਦੇ ਭਰ ਕੇ ਉਨੀ ਜਗ੍ਹਾ ਨੂੰ ਬਲੌਕ ਕਰਨਾ ਪਊ। ਪਾਣੀ ਜਿਹੜਾ ਅੰਦਰ ਆਉਂਦਾ, ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਘਟਾਇਆ ਜਾਵੇ। ਇੱਥੇ ਹੁਣ ਬੜੀਆਂ ਬੋਰੀਆਂ ਬੂਰੀਆਂ ਵਿੱਚ ਦੇ ਕੇ ਇੰਨਾ ਕੁ ਪਾਣੀ ਦੂਜਾ ਹੋਇਆ, ਪਰ ਫੇਰ ਵੀ ਇਹ ਬਹੁਤਾ ਚਿਰ ਨਹੀਂ ਰੁਕਣਾ ਹੈ। ਸੋ ਬੇਨਤੀ ਆ ਇਹ ਸਾਰੇ ਇਲਾਕੇ ਵਾਲਿਆਂ ਨੂੰ ਵੀ ਇਕੱਠੇ ਹੋ ਕੇ ਵੀਰੋ ਇਹ ਸਾਂਭ ਲਈਏ ਕੰਮ। ਓਕੇ ਜੀ। ਹਾਂਜੀ ਭਾਜੀ।
ਹਾਂਜੀ ਸੰਗਤ ਜੀ, ਸਤਿ ਸ੍ਰੀ ਅਕਾਲ ਜੀ। ਕੋਟ ਬਿਜਲੀ ਘਰ ਤੋਂ ਬੋਲਦੇ ਆ ਜੀ। ਇੱਥੇ ਦੇ ਹਾਲਾਤ ਬਹੁਤ ਮਾੜੇ ਹੋ ਗਏ ਜੀ ਹੜ੍ਹ ਆਉਣ ਦੇ ਨਾਲ। ਚਾਰੇ ਪਾਸਿਓਂ ਪਾਣੀ ਆ ਕੇ ਸਾਰਾ ਕੰਟਰੋਲ ਰੂਮ ਵੀ ਜਾਣੀ ਕਿ ਹੁਣ ਤਾਂ ਭਰਿਆ ਪਿਆ ਜੀ। ਦੋ ਮੋਟਰਾਂ ਲਾ ਕੇ ਪਾਣੀ ਕੱਢ ਰਹੇ ਆ ਜੀ। ਇਹ ਤਾਂ ਭਾਜੀ ਹੁਣੀ ਠਿੰਡਿਆਂ ਤੋਂ ਆ ਗਿਆ ਜੀ। ਇਹਨਾਂ ਦੇ ਆਉਣ ਕਰਕੇ ਇਹਨੀ ਪੰਪ ਲਿਆਂਦਾ ਜੀ ਤੇ ਉਹਨਾਂ ਪਾਣੀ ਨਿਕਲਣ ਲੱਗ ਪਿਆ, ਨਹੀਂ ਤਾਂ ਹੁਣ ਤੇ ਸਾਡੀ ਸਪਲਾਈ ਸਾਰੀ ਬੰਦ ਹੋ ਜਾਣੀ ਸੀ ਜੀ, ਸਾਡੇ ਵੱਸੋਂ ਬਾਹਰ ਹੋ ਗਿਆ ਜੀ। ਤੇ ਬੇਨਤੀ ਹੈ ਜੀ ਹੱਥ ਜੋੜ ਕੇ ਵੀ ਕੱਲ੍ਹ ਨੂੰ ਸਾਡਾ ਸਾਥ ਦਿੱਤਾ ਜਾਵੇ ਜੀ। ਆਪ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਸੰਗਤ ਆਵੇ ਜੀ ਤੇ ਜਿੰਨਾ ਵੀ ਹੋ ਸਕਦਾ ਪਾਣੀ ਦਾ ਬਚਾਅ ਕਰੀਏ, ਨਹੀਂ ਤਾਂ ਫਿਰ 5-7 ਦਿਨ ਦਾ ਬਿਜਲੀ ਦੀ ਕੋਈ ਆਸ ਨਹੀਂ ਜੀ ਹੈਗੀ।
ਠੀਕ ਹੈ ਜੀ।
ਹਾਂਜੀ, ਬਹੁਤ ਬਹੁਤ ਸ਼ੁਕਰੀਆ ਜੀ।
ਇਹ ਇਲਾਕਾ ਨਿਵਾਸੀਓ, ਤੁਹਾਨੂੰ ਦੁਬਾਰਾ ਫੇਰ ਬੇਨਤੀ ਕਰਦੇ ਆ, ਇਹ ਭਾਜੀ ਹੁਣੀ ਕਹਿੰਦੇ ਵੀ ਅਸੀਂ ਚਲੇ ਜਾਣਾ, ਇਹਨਾਂ ਦੀ ਮਿੰਨਤ ਤਰਲਾ ਕਰਕੇ ਇਹਨਾਂ ਨੂੰ ਪਾਣੀ ਦੇ ਗੱਭੇ ਬੈਠੇ ਆ। ਜੇ ਤੁਸੀਂ ਆ ਕੇ ਦੇਖੋਗੇ ਨਾ, ਇੱਥੇ ਮਿੱਟੀ ਲਾ ਲਾ ਕੇ ਪਾਣੀ ਰੋਕਿਆ ਹੋਇਆ ਅੰਦਰ ਨੂੰ ਆਉਣ ਤੋਂ। ਸੋ ਵੀਰੋ, ਸਾਰਿਆਂ ਨੂੰ ਬੇਨਤੀ ਆ ਹੱਥ ਜੋੜ ਕੇ। ਕਰ ਦਿਓ, ਕਰ ਦਿਓ, ਕੋਈ ਨਹੀਂ। ਸੋ ਬੇਨਤੀ ਆ ਵੀ ਆਓ ਵੀਰੋ, ਸਵੇਰ ਨੂੰ ਆਪਾਂ ਹੰਭਲਾ ਮਾਰੀਏ। ਜੇ ਨਾ ਹੋਇਆ ਤਾਂ ਪਤਾ ਨਹੀਂ ਇਸ ਮੌਸਮ ਦਾ ਕਿੰਨਾ ਚਿਰ ਇਹ ਚੱਲਣਾ, ਕਿੰਨਾ ਚਿਰ ਨਹੀਂ। ਪਿੱਛੋਂ ਜੇ ਕੋਈ ਪਾਣੀ ਜ਼ਿਆਦਾ ਆ ਗਿਆ ਜਾਂ ਕੀ ਹੋ ਗਿਆ, ਫਿਰ ਬੈਠਾਂਗੇ ਆਪਾਂ ਸਾਰੇ ਹਨੇਰੇ 'ਚ। ਇਹ ਬੇਨਤੀ ਆ ਵੀ ਆਪਾਂ ਇਹਨੂੰ ਸਾਂਭ ਲਈਏ ਕੱਲ੍ਹ ਨੂੰ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।